ਜਿਸ ਵੇਲੇ ਚੀਮੇ ਬਾਈ ਦਾ ਪਹਿਲਾ ਗਾਣਾ ਹਿੱਟ ਹੋਇਆ ਤਾਂ ਲੋਕਾਂ ਨੇ ਕਿਹਾ ਇਹ ਭਾਵੇਂ ਰਾਤੋਂ ਰਾਤ ਸਟਾਰ ਬਣ ਗਿਆ, ਪਰ ਥੋੜੇ ਟਾਈਮ ਲਈ ਆ। ਜਿਸ ਵੇਲੇ ਚੀਮੇ ਬਾਈ ਦਾ ਅਗਲਾ ਗਾਣਾ ਹਿੱਟ ਹੋਇਆ ਤਾਂ ਲੋਕਾਂ ਨੇ ਕਿਹਾ ਕੋਈ ਗੱਲ ਨਹੀਂ, ਇਹ ਵੀ ਤੁੱਕਾ ਹੀ ਲੱਗਾ। ਜਿਸ ਵੇਲੇ ਚੀਮੇ ਬਾਈ ਨੇ ਬੈਕ ਟੂ ਬੈਕ ਹਿੱਟ ਦਿੱਤੇ ਤਾਂ ਲੋਕਾਂ ਨੇ ਕਿਹਾ ਕੋਈ ਚੱਕਰ ਨਹੀਂ, ਇਹਦਾ ਚਾਰ ਕੁ ਦਿਨ ਹੀ ਚੱਲੂ। ਤੇ ਜਿਸ ਵੇਲੇ ਚੀਮੇ ਬਾਈ ਦੀ ਖੁੱਲ੍ਹ ਕੇ ਸਪੋਰਟ ਮੈਂ ਕੀਤੀ ਸੀ ਤਾਂ ਲੋਕਾਂ ਨੇ ਉਦੋਂ ਵੀ ਕਿਹਾ ਸੀ ਕਿ ਕੱਲ੍ਹ ਦੇ ਜਵਾਕਾਂ ਵਿੱਚ ਓਨਾ ਦਮ ਨਹੀਂ ਜਿੰਨੀਆਂ ਤਾਰੀਫਾਂ ਦੇ ਤੂੰ ਪੁਲ ਬੰਨ ਤੇ। ਤੇ ਵਿੱਚ ਮੇਰੇ ਭਰਾਵਾਂ ਨੇ ਇਹ ਵੀ ਕਿਹਾ ਸੀ ਕਿ ਤੈਨੂੰ ਤਾਂ ਪੈਸੇ ਮਿਲੇ ਹੋਏ ਆ ਪ੍ਰਮੋਸ਼ਨ ਕਰਨ ਲਈ, ਪਰ ਉਹ ਸਾਲੇ ਪੈਸੇ ਰੱਖ ਕਿੱਥੇ ਹੋ ਗਏ, ਮੈਨੂੰ ਲੱਭੇ ਨਹੀਂ, ਮੈਂ ਲੱਭ ਕੇ ਰੱਖਦਾ, ਜੇ ਤੁਹਾਡੇ ਚੋਂ ਟਾਈਮ ਹੋਇਆ ਤਾਂ ਮੇਰੇ ਭਰਾ ਆਇਓ ਜ਼ਰੂਰ, ਆਪਾਂ ਗਿਣਨੇ ਆ ਕਿਉਂਕਿ ਪੈਸੇ ਬਹੁਤ ਜ਼ਿਆਦਾ ਆ। ਪਰ ਹੁਣ ਜਦੋਂ ਚੀਮੇ ਬਾਈ ਦਾ ਨੋਟ ਸ਼ੋਰ ਗਾਣਾ ਰਿਲੀਜ਼ ਹੋਇਆ, ਇਸ ਗਾਣੇ ਨੇ ਵੱਡੇ ਵੱਡੇ ਹਿੱਟਰਾਂ ਦੇ ਤੇ ਵੱਡੇ ਵੱਡੇ ਗਵਈਆਂ ਦੇ ਮੂੰਹ ਵੀ ਬੰਦ ਕਰ ਦਿੱਤੇ ਆ ਤੇ ਵਹਿਮ ਵੀ ਦੂਰ ਕਰਤੇ ਆ। ਪਰ ਫੇਰ ਵੀ ਜੇ ਕਿਸੇ ਨੂੰ ਹਲੇ ਵਹਿਮ ਰਹਿ ਗਿਆ ਆ ਤਾਂ ਉਹ ਅੱਜ ਮੈਂ ਦੂਰ ਕਰ ਦਿੰਦਾ। ਤੁਹਾਡਾ ਪਹਿਲਾ ਵਹਿਮ ਤਾਂ ਇਹੀ ਦੂਰ ਕਰ ਦਿੰਦਾ ਕਿ ਚੀਮਾ ਬਾਈ ਕੋਈ ਰਾਤੋਂ ਰਾਤ ਸਟਾਰ ਬਣਨ ਵਾਲਾ ਬੰਦਾ ਨਹੀਂ ਕਿ ਇੱਕ ਗਾਣਾ ਕੱਢਿਆ ਤਾਂ ਉਹਦਾ ਤੁੱਕਾ ਲੱਗ ਗਿਆ ਤੇ ਉਹ ਸਟਾਰ ਬਣ ਗਿਆ। ਚੀਮਾ ਬਾਈ ਲਗਭਗ ਪਿਛਲੇ ਪੰਜ ਛੇ ਸਾਲ ਤੋਂ ਸਟਰਗਲ ਕਰ ਰਿਹਾ। ਲਗਭਗ ਦੋ ਹਜ਼ਾਰ ਉੱਨੀ ਦੇ ਵਿੱਚ ਉਹਦਾ ਪਹਿਲਾ ਗਾਣਾ ਰਿਲੀਜ਼ ਹੋਇਆ ਸੀ ਤੇ ਉਹ ਥੋੜੇ ਥੋੜੇ ਐਵਰੇਜ ਗਾਣੇ ਰਹੇ ਸੀ। ਉਸ ਵੇਲੇ ਕਿਸੇ ਨੂੰ ਵੀ ਨਹੀਂ ਸੀ ਪਤਾ ਕਿ ਚੀਮਾ ਬਾਈ ਹੈ ਕੌਣ, ਤੇ ਚੀਮਾ ਬਾਈ ਦਾ ਨਾਮ ਉੱਭਰ ਕੇ ਸਾਹਮਣੇ ਆਇਆ ਕੈਲੀਫੋਰਨੀਆ ਲਵ ਤੋਂ।
ਲੋਕੀ ਤਾਂ ਮੰਗਾਉਂਦੇ ਅਫਗਾਨ ਤੋਂ ਅਫੀਮ, ਅਸੀਂ ਬੂਟੇ ਕੈਲੀਫੋਰਨੀਆ ਲਾਏ ਨੇ।
ਚੀਮੇ ਬਾਈ ਨੇ ਮਿਹਨਤ ਕੀਤੀ ਹੈ, ਕੋਈ ਤੁੱਕਾ ਨਹੀਂ ਲਾਇਆ। ਚੀਮੇ ਬਾਈ ਨੇ ਪੰਜ ਸੱਤ ਸਾਲ ਇਸ ਇੰਡਸਟਰੀ ਦੇ ਅੰਦਰ ਵੜ ਕੇ ਇਹਨੂੰ ਸਮਝਿਆ, ਫੇਰ ਇਹਦੇ ਉੱਤੇ ਦਾਅ ਲਾਇਆ ਤੇ ਇਹ ਕੋਈ ਕੱਚਾ ਖਿਡਾਰੀ ਨਹੀਂ। ਤੇ ਹੁਣ ਗੱਲ ਕਰ ਲੈਂਦੇ ਹਾਂ ਚੀਮੇ ਬਾਈ ਦੇ ਗਾਣਿਆਂ ਉੱਤੇ ਕਿ ਚੀਮੇ ਬਾਈ ਦੇ ਗਾਣੇ ਐਕਸਪੈਰੀਮੈਂਟ ਵਾਲੇ ਹੁੰਦੇ ਆ ਕਿ ਤੀਰ ਤੁੱਕੇ ਵਾਲੇ ਹੁੰਦੇ ਆ, ਕਿਉਂਕਿ ਚੀਮਾ ਬਾਈ ਉਹਨਾਂ ਸਿੰਗਰਾਂ ਵਿੱਚੋਂ ਨਹੀਂ ਕਿ ਜਿਹੜੇ ਹਰ ਇੱਕ ਗਾਣੇ ਨੂੰ ਇੱਕੋ ਕੰਪੋਜੀਸ਼ਨ ਵਿੱਚ ਗਾਈ ਜਾਂਦੇ ਆ। ਚੀਮਾ ਬਾਈ ਉਹਨਾਂ ਸਿੰਗਰਾਂ ਵਿੱਚੋਂ ਨਹੀਂ ਕਿ ਜਿਹੜਾ ਇੱਕ ਹੀ ਲਾਈਨ ਨੂੰ ਤੋੜ ਮਰੋੜ ਕੇ ਪੂਰਾ ਗਾਣਾ ਦੇੜ ਦਿੰਦਾ। ਚੀਮਾ ਬਾਈ ਉਹਨਾਂ ਸਿੰਗਰਾਂ ਵਿੱਚੋਂ ਵੀ ਨਹੀਂ ਕਿ ਜਿਹਦੇ ਹਰ ਇੱਕ ਗਾਣੇ ਵਿੱਚ ਉਹਦੇ ਪਿਛਲੇ ਗਾਣਿਆਂ ਦੇ ਲਿਰਿਕਸ ਰਿਪੀਟ ਹੁੰਦੇ ਰਹਿੰਦੇ ਆ। ਚੀਮਾ ਬਾਈ ਉਹਨਾਂ ਸਿੰਗਰਾਂ ਵਿੱਚੋਂ ਨਹੀਂ ਜਿਨ੍ਹਾਂ ਦੇ ਗਾਣਿਆਂ ਵਿੱਚ ਵਾਈਬ ਨਹੀਂ ਹੁੰਦੀ। ਚੀਮਾ ਬਾਈ ਉਹਨਾਂ ਸਿੰਗਰਾਂ ਵਿੱਚੋਂ ਵੀ ਨਹੀਂ ਜਿਨ੍ਹਾਂ ਦੇ ਗਾਣਿਆਂ ਵਿੱਚ ਕੋਈ ਮਤਲਬ ਨਹੀਂ ਨਿਕਲਦਾ। ਚੀਮਾ ਬਾਈ ਉਹਨਾਂ ਸਿੰਗਰਾਂ ਵਿੱਚੋਂ ਵੀ ਨਹੀਂ ਜਿਨ੍ਹਾਂ ਦੇ ਗਾਣਿਆਂ ਵਿੱਚ ਇੰਡਸਟਰੀ ਨੂੰ ਕੋਈ ਨਵੇਂ ਸ਼ਬਦ ਨਹੀਂ ਮਿਲਦੇ।
ਉਹ ਕੁੜੀ ਦੇ ਦੀਦਾਰ ਆ ਡਰੱਗ ਵਰਗੇ, ਮਿੱਤਰਾਂ ਦੇ ਲੱਛਣ ਸਮੱਗ ਵਰਗੇ। ਤੇਰਾ
ਚੀਮਾ ਬਾਈ ਉਹਨਾਂ ਸਿੰਗਰਾਂ ਵਿੱਚੋਂ ਆ ਜਿਹੜਾ ਆਪਣੇ ਚੱਕਵੇਂ ਗਾਣਿਆਂ ਵਿੱਚ ਵੀ ਕੌਮੀ ਯੋਧਿਆਂ ਦੀ ਗੱਲ ਇਸ ਕਦਰ ਕਰ ਜਾਂਦਾ ਆ ਕਿ ਨਵੀਂ ਪਨੀਰੀ ਉਸ ਗੱਲ ਨੂੰ ਸਮਝਣ ਵਾਸਤੇ ਅਤੇ ਸਰਚ ਕਰਨ ਵਾਸਤੇ ਮਜਬੂਰ ਹੋ ਜਾਂਦੀ ਹੈ।
ਯੋਧੇ ਕੱਢ ਦਿੰਦੇ ਬਿੱਲੋ ਜੇਲ੍ਹ ਵਿੱਚੋਂ ਟਨਲਾਂ, ਤੂੰ ਜੇਲ੍ਹਾਂ ਵਿੱਚੋਂ ਫੋਨ ਦੀ ਕੀ ਗੱਲ ਕਰਦੀ।
ਚੀਮੇ ਬਾਈ ਦਾ ਇਹੋ ਜਿਹਾ ਕੋਈ ਗਾਣਾ ਹੈ ਹੀ ਨਹੀਂ ਜਿਹਦੀਆਂ ਰੀਲਾਂ ਟ੍ਰੈਂਡਿੰਗ ਵਿੱਚ ਨਾ ਗਈਆਂ ਹੋਣ। ਚੀਮੇ ਬਾਈ ਦੇ ਚਾਹੇ ਕਿੰਨੇ ਮਰਜ਼ੀ ਗਾਣੇ ਹਿੱਟ ਹੋਏ ਹੋਣ, ਪਰ ਨੋਟ ਸ਼ੋਰ ਨੂੰ ਮੈਂ ਪਹਿਲੇ ਨੰਬਰ ਤੇ ਰੱਖੂੰਗਾ ਕਿਉਂਕਿ ਇਹੋ ਜਿਹਾ ਗਾਣਾ ਇੰਡਸਟਰੀ ਵਿੱਚ ਅੱਜ ਤੱਕ ਆਇਆ ਹੀ ਨਹੀਂ। ਇੱਥੇ ਪਿਆਰ ਦੀ ਗੱਲ ਤਾਂ ਬਹੁਤਿਆਂ ਨੇ ਕੀਤੀ, ਦੂਜਿਆਂ ਦੇ ਪਿਆਰ ਦੀ ਵੀ ਕੀਤੀ, ਧੋਖੇ ਦੀ ਵੀ ਕੀਤੀ, ਫਰੇਬ ਦੀ ਵੀ ਕੀਤੀ, ਪਰ ਇਹੋ ਜਿਹੀ ਗੱਲ ਨਹੀਂ ਕੀਤੀ ਕਿ ਮੈਨੂੰ ਪਿਆਰ ਕਦੋਂ ਹੋਊਗਾ।
ਸਾਰੀ ਦੁਨੀਆ ਨੂੰ ਪਿਆਰ ਹੋਇਆ, ਮੈਨੂੰ ਕਦੋਂ ਹੋਏਗਾ?
ਇੱਕ ਇਹੋ ਜਿਹੀ ਅਜੀਬ ਫੀਲਿੰਗ, ਇੱਕ ਇਹੋ ਜਿਹਾ ਇਮੋਸ਼ਨ, ਇੱਕ ਇਹੋ ਜਿਹੇ ਬੰਦੇ ਦੀ ਸਟੋਰੀ ਜਿਹੜਾ ਯਾਰ ਆਲੇ ਦੁਆਲੇ ਦੇਖ ਰਿਹਾ ਕਿ ਸਾਰੀ ਦੁਨੀਆ ਪਿਆਰ ਵਿੱਚ ਖੁੱਭੀ ਪਈ ਆ, ਪਰ ਮੇਰੇ ਵਿੱਚ ਇਹੋ ਜਿਹੀ ਕਿਹੜੀ ਕਮਜ਼ੋਰੀ ਆ ਕਿ ਮੈਨੂੰ ਪਿਆਰ ਹੀ ਨਹੀਂ ਹੋ ਰਿਹਾ। ਕਿਉਂਕਿ ਉਸ ਬੰਦੇ ਕੋਲ ਪੈਸਾ ਵੀ ਆ, ਦੌਲਤ ਵੀ ਆ, ਸ਼ੋਹਰਤ ਵੀ ਆ, ਗੈਂਗਸਟਰ ਵੀ ਆ, ਗੈਂਗਸਟਰ ਲਾਈਨ ਵਿੱਚ ਨੰਬਰ ਵਨ ਤੇ ਵੀ ਆ ਤੇ ਸਾਰੇ ਏਰੀਏ ਵਿੱਚ ਉਹਦਾ ਦਬਦਬਾ ਆ। ਉਹ ਇੱਕ ਗੱਲ ਤੋਂ ਹੀ ਘਬਰਾ ਰਿਹਾ ਆ ਕਿ ਯਾਰ ਮੈਨੂੰ ਪਿਆਰ ਕਿਉਂ ਨਹੀਂ ਹੋ ਰਿਹਾ। ਹਾਲਾਂਕਿ ਉਹਨੂੰ ਕੁੜੀਆਂ ਦੀ ਵੀ ਘਾਟ ਨਹੀਂ ਤੇ ਕੁੜੀਆਂ ਵੱਲੋਂ ਮਿਲਣ ਵਾਲੇ ਪਿਆਰ ਦੀ ਵੀ ਘਾਟ ਨਹੀਂ, ਘਾਟ ਹੈ ਤਾਂ ਪਿਆਰ ਦੀ ਜਿਹੜਾ ਉਹਨੂੰ ਨਹੀਂ ਹੋ ਰਿਹਾ। ਜਰਾ ਕੁ ਸੋਚ ਕੇ ਦੇਖੋ ਕਿ ਜੇਕਰ ਇਹੀ ਚੀਜ਼ ਤੁਹਾਡੇ ਨਾਲ ਹੋਈ ਹੋਵੇ ਤਾਂ ਤੁਸੀਂ ਕੀ ਫੀਲ ਕਰੋਗੇ ਕਿ ਯਾਰ ਫਲਾਨਾ ਮੇਰਾ ਦੋਸਤ ਆ, ਉਹ ਵੀ ਪਿਆਰ ਕਰਦਾ, ਇੰਨਾ ਪਿਆਰ ਕਰਦਾ ਕਿ ਫਲਾਨੀ ਕੁੜੀ ਦੇ ਬਾਬਤ ਉਹ ਪਾਗਲ ਹੋ ਸਕਦਾ ਆ, ਬੰਦਾ ਮਾਰ ਵੀ ਸਕਦਾ ਤੇ ਖੁਦ ਨੂੰ ਮਰਵਾ ਵੀ ਸਕਦਾ। ਪਰ ਮੇਰੇ ਵਿੱਚ ਇਹੋ ਜਿਹੀ ਫੀਲਿੰਗ ਕਿਉਂ ਨਹੀਂ ਹੈਗੀ? ਬੰਦਾ ਸੋਚਣ ਨੂੰ ਮਜਬੂਰ ਹੋ ਜਾਊਗਾ ਕਿ ਯਾਰ ਜਿਨ੍ਹਾਂ ਨੂੰ ਪਿਆਰ ਹੁੰਦਾ ਆ ਉਹ ਪਾਗਲਪਨ ਦੀਆਂ ਹੱਦਾਂ ਵੀ ਪਾਰ ਕਰ ਜਾਂਦੇ ਆ, ਪਰ ਇਹ ਫੀਲਿੰਗ ਹੁੰਦੀ ਕਿਹੋ ਜਿਹੀ ਆ? ਮੈਂ ਵੀ ਇਸ ਫੀਲਿੰਗ ਨੂੰ ਫੀਲ ਕਰਨਾ ਚਾਹੁੰਦਾ ਆ। ਦੁਨੀਆ ਦਾ ਕੋਈ ਨਸ਼ਾ ਹੋਵੇ ਨਾ, ਉਸ ਨਸ਼ੇ ਵਿੱਚ ਕਿਹੜਾ ਨਸ਼ਾ ਹੁੰਦਾ, ਕਿਹੋ ਜਿਹੀ ਫੀਲਿੰਗ ਹੁੰਦੀ ਆ, ਉਸ ਨਸ਼ੇ ਨੂੰ ਬੰਦਾ ਖਾ ਕੇ ਅਜਮਾ ਸਕਦਾ। ਪਰ ਪਿਆਰ ਦੀ ਫੀਲਿੰਗ ਨਾ ਤਾਂ ਖਾ ਕੇ ਮਿਲਦੀ ਆ ਤੇ ਨਾ ਹੀ ਅਜਮਾ ਕੇ ਮਿਲਦੀ ਆ, ਇਹ ਸਿਰਫ ਹੁੰਦੀ ਆ ਜਾਂ ਨਹੀਂ ਹੁੰਦੀ। ਸਭ ਤੋਂ ਵੱਡੀ ਗੱਲ ਚੀਮੇ ਬਾਈ ਦੇ ਗਾਣਿਆਂ ਦੀਆਂ ਕੰਪੋਜੀਸ਼ਨਾਂ। ਬਾਬਿਓ ਹਲੇ ਸ਼ੁਰੂਆਤ ਵਾ, ਤੁਸੀਂ ਵੀ ਇੱਥੇ ਆ, ਮੈਂ ਵੀ ਇੱਥੇ ਆ ਤੇ ਚੀਮਾ ਬਾਈ ਵੀ ਇੱਥੇ ਆ। ਤੁਸੀਂ ਥੋੜਾ ਜਿਹਾ ਵੇਟ ਕਰੋ, ਆਉਂਦੇ ਸਾਲ ਤੱਕ ਇਸੇ ਚੀਮੇ ਬਾਈ ਨੇ ਪੂਰੀ ਇੰਡਸਟਰੀ ਵਿੱਚ ਭੜਥੂ ਪਾਇਆ ਹੋਣਾ। ਯਕੀਨ ਮੰਨੋ ਮੈਂ ਵੀ ਘੋੜਾ ਦੇਖ ਕੇ ਹੀ ਦਾਅ ਲਾਉਣਾ। ਭਾਵੇਂ ਚੀਮਾ ਬਾਈ ਇੰਡਸਟਰੀ ਵਿੱਚ ਹਲੇ ਨਵਾਂ, ਇਹਦੇ ਬਾਵਜੂਦ ਵੀ ਵੱਡੇ ਵੱਡੇ ਹਿੱਟ ਦੇ ਚੁੱਕਾ ਤੇ ਅਸੀਂ ਵੀ ਚੀਮੇ ਬਾਈ ਦੀਆਂ ਸਪੋਰਟਾਂ ਅਤੇ ਉਹਦੀਆਂ ਤਾਰੀਫਾਂ ਦੇ ਪੁਲ ਬੰਨੀ ਬੈਠੇ ਆ। ਪਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਕੱਲ ਨੂੰ ਚੀਮਾ ਬਾਈ ਜੇਕਰ ਸੁਪਰ ਡੁਪਰ ਹਿੱਟ ਹੋ ਜਾਂਦਾ ਆ ਤਾਂ ਉਸ ਤੋਂ ਬਾਅਦ ਕੋਈ ਛੋਟੀ ਜਿਹੀ ਵੀ ਗਲਤੀ ਕਰਦਾ ਤਾਂ ਉਸ ਗਲਤੀ ਉੱਤੇ ਘੇਰਾਂਗੇ ਵੀ ਜ਼ਰੂਰ, ਕਿਉਂਕਿ ਸਿੰਗਰ ਲੋਕਾਂ ਦਾ ਹੁੰਦਾ ਤੇ ਲੋਕਾਂ ਨੇ ਬਣਾਇਆ ਹੁੰਦਾ, ਤੇ ਜੇਕਰ ਉਹ ਲੋਕਾਂ ਦੇ ਖਿਲਾਫ ਕੰਮ ਕਰਨਾ ਸ਼ੁਰੂ ਕਰੇ ਤਾਂ ਫਿਰ param khela ਲੋਕਾਂ ਦੀ ਆਵਾਜ਼ ਬਣ ਕੇ ਬੋਲੇਗਾ ਜ਼ਰੂਰ। ਸੋ ਆਉਣ ਵਾਲੀਆਂ ਵੀਡੀਓ ਵਿੱਚ ਆਪਾਂ ਕਿਹੜੇ ਨਵੇਂ ਘੋੜੇ ਉੱਤੇ ਦਾਅ ਲਾਉਨੇ ਆ, ਉਹ ਦੇਖਣ ਵਾਸਤੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ। ਤੇ ਇੱਕ ਵਾਰ ਮੈਂ ਫੇਰ ਬੇਨਤੀ ਕਰ ਦਵਾਂ ਕਿ ਆਪਾਂ ਸ਼ੋਰਟਸ ਵਾਸਤੇ ਇੱਕ ਨਵਾਂ ਚੈਨਲ ਬਣਾਇਆ ਹੋਇਆ param khela shorts, ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਊਗਾ ਤੇ ਡੇਲੀ ਦੀ ਅਪਡੇਟ ਤੇ ਫਨ ਦੇਖਣ ਵਾਸਤੇ Snap Chat ਉੱਤੇ ਜ਼ਰੂਰ ਫੋਲੋ ਕਰਿਓ ਤੇ ਉਹਦਾ ਲਿੰਕ ਵੀ ਥੱਲੇ ਤੁਹਾਨੂੰ ਮਿਲ ਜਾਊਗਾ। ਸੋ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਵਿੱਚ, ਹੋਈਆਂ ਗਲਤੀਆਂ ਲਈ ਮਾਫੀ, ਧੰਨਵਾਦ।